ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ, ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਓ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮੇ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਫੋਟੋ।
ਜਦੋਂ ਲੰਬੜਦਾਰ ਇੱਕ ਗਿਆ, ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਦੇਖੀ। ਮੈਂ ਆਖਿਆ, ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਗੁਰ ਆਹਦਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਦੇ।
ਸਿਹਤ ਠੀਕ ਰਹਿੰਦੀ ਜੀ?
ਹਾਂ, ਵਧੀਆ, ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਹਾਂ, ਉਸੇ ਨੇ ਬਣਾਇਆ ਜੀ, ਬਹੁਤ ਤੂੰ ਬਣਾਵੇਂ, ਤੂੰ ਵੀ ਬਣਾਵੇਂਗਾ।
ਪੱਕਾ। ਪਰ ਥੋੜਾ ਜਿਵੇਂ ਬਾਪੂ ਦੇ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।
ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ, ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਓ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮੇ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਫੋਟੋ।
ਜਦੋਂ ਲੰਬੜਦਾਰ ਇੱਕ ਗਿਆ, ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਦੇਖੀ। ਮੈਂ ਆਖਿਆ, ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਗੁਰ ਆਹਦਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਦੇ।
ਸਿਹਤ ਠੀਕ ਰਹਿੰਦੀ ਜੀ?
ਹਾਂ, ਵਧੀਆ, ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਉਸੇ ਨੇ ਬਣਾਇਆ ਜੀ, ਬਹੁਤ
ਤੂੰ ਬਣਾਵੇਂ, ਤੂੰ ਵੀ ਬਣਾਵੇਂਗਾ।
ਪੱਕਾ। ਪਰ ਥੋੜਾ ਜਿਵੇਂ ਬਾਪੂ ਦੇ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।
ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ। ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ?
ਤੇਰੇ ਪਿਓ ਨਾਲ, ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਓ ਵਾਹ।
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ।
ਹਾਂ, ਅਸੀਂ ਤਾਂ ਜਿਉਂ ਜੰਮੇ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਫੋਟੋ।
ਜਦੋਂ ਲੰਬੜਦਾਰ ਇੱਕ ਗਿਆ, ਮੈਂ ਨਾ ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਦੇਖੀ। ਮੈਂ ਆਖਿਆ, ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਗੁਰ ਆਹਦਾ ਬਾਦਲ ਸਾਹਿਬ ਆ। ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਦੇ।
ਸਿਹਤ ਠੀਕ ਰਹਿੰਦੀ ਜੀ?
ਹਾਂ, ਵਧੀਆ, ਵਧੀਆ।
ਸ਼ੁਕਰ ਹੈ ਮਹਾਰਾਜ ਦਾ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ।
ਉਸੇ ਨੇ ਬਣਾਇਆ ਜੀ, ਬਹੁਤ
ਤੂੰ ਬਣਾਵੇਂ, ਤੂੰ ਵੀ ਬਣਾਵੇਂਗਾ।
ਪੱਕਾ। ਪਰ ਥੋੜਾ ਜਿਵੇਂ ਬਾਪੂ ਦੇ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਤੇ ਰੱਖਾਂਗੇ।
ਕੋਈ ਨਹੀਂ, ਕੋਈ ਨਹੀਂ।